ਸੋ ਹਾਂਜੀ, ਕਈਆਂ ਦੇ ਪੁੱਛੇ ਸਵਾਲ ਸੀ ਵੀ ਹਨਾ, ਤਿੰਨ ਸੌ ਸਤਾਈ ਤੁਸੀਂ ਕਹਿੰਦੇ ਵੀ ਸਾਡੇ ਅਗੇਤੀ ਵੀ ਆ, ਪਛੇਤੀ ਵੀ ਆ, ਸੋ ਕਿਹੜੀ ਵਧੀਆ ਰਹੀ ਆ? ਅਗਲੇ ਸਾਲ ਵੀ ਅਸੀਂ ਉਸ ਹਿਸਾਬ ਨਾਲ ਜੇ ਤਿੰਨ ਸੌ ਸਤਾਈ ਲਾਉਣੀ ਆ, ਉਹਦੀ ਤਿਆਰੀ ਅਸੀਂ ਉਸ ਹਿਸਾਬ ਨਾਲ ਕਰ ਸਕੀਏ ਜੀ। ਅਤੇ ਸਭ ਤੋਂ ਪਹਿਲਾਂ ਤਾਂ ਹੁਣ ਕਣਕਾਂ ਸਾਰੀਆਂ ਵੱਢੀਆਂ ਗਈਆਂ ਨੇ, ਤੂੜੀਆਂ ਵੀ ਲਗਭਗ ਜ਼ਿਆਦਾਤਰ ਜਿਨ੍ਹਾਂ ਨੇ ਕਰਨੀਆਂ ਸੀ ਹੋ ਗਈਆਂ, ਥੋੜ੍ਹੀ ਮੋਟੀ ਕਿਤੇ ਰਹਿ ਗਈ ਆ। ਸੋ ਜਿੱਥੇ ਹੈ ਨਾ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਐਤਕੀ ਅੱਗਾਂ ਲੱਗੀਆਂ ਨੇ, ਸੋ ਦੁੱਖ ਆਉਣ ਵਾਲੀ ਬਹੁਤ, ਕਿਉਂਕਿ ਸਾਰਾ ਘਰ ਇਸੇ ਚੀਜ਼ ਦੇ ਉੱਤੇ ਖੜ੍ਹਾ ਹੈ। ਸੋ ਸਮਝ ਨਹੀਂ ਇਹਦੀ ਆ ਰਹੀ ਵੀ ਇੰਨੀ ਅੱਗ ਲੱਗੀ ਕਿੱਦਾਂ, ਕਿਉਂਕਿ ਲਾਈਟ ਵਗੈਰਾ ਵੀ ਬੰਦ ਹੁੰਦੀ ਸੀ, ਵੀ ਇਹ ਲੱਗੀ ਆ ਜਾਂ ਲਾਈ ਗਈ ਆ। ਸੋ ਇਹਦੇ ਬਾਰੇ ਵੀ ਚਲੋ ਹੌਲੀ ਹੌਲੀ ਪਤਾ ਲੱਗ ਜਾਣਾ। ਸੋ ਦਿਲੋਂ ਦੁੱਖ ਆ ਉਹਨਾਂ ਲਈ, ਕਿਉਂਕਿ ਪਹਿਲਾਂ ਮੀਂਹ ਨੇ ਵੀ ਕਈਆਂ ਦੀਆਂ ਫਸਲਾਂ ਖਰਾਬ ਕਰਤੀਆਂ ਗੜਿਆਂ ਨੇ, ਸੋ ਇਸ ਲਈ। ਅਤੇ ਤਿੰਨ ਸੌ ਸਤਾਈ ਆ ਖੜ੍ਹੇ ਆ ਜੀ, ਤੁਹਾਨੂੰ ਵੀਡੀਓ ਪਹਿਲਾਂ ਪੁਰਾਣੀ ਬਣੀ ਤੀ ਵੀ ਇੱਕ ਪਾਸੇ ਅਗੇਤੀ ਸੀ, ਇੱਕ ਪਾਸੇ ਪਛੇਤੀ ਸੀ। ਅਤੇ ਪਹਿਲਾਂ ਅਗੇਤੀ ਦੀ ਗੱਲ ਕਰਦੇ ਹਾਂ, ਫਿਰ ਪਛੇਤੀ ਦੀ ਕਰਾਂਗੇ। ਸੋ ਆਹ ਪਾਸਾ ਅਗੇਤਾ ਸੀ ਤਿੰਨ ਸੌ ਸਤਾਈ ਦਾ, ਇੱਧਰਲੇ ਪਾਸੇ ਸਾਢੇ ਅੱਠ ਵਿੱਘੇ ਜਗ੍ਹਾ ਸੀ। ਸਾਢੇ ਅੱਠ ਵਿੱਘੇ ਜਗ੍ਹਾ ਦੇ ਵਿੱਚੋਂ ਚੁਤਾਲੀ ਕੁਆਂਟਲ ਹੋਏ ਨੇ ਇੱਥੇ। ਅਤੇ ਇਹਦੇ 'ਤੇ ਸੋਚਣ ਵਾਲੀ ਗੱਲ ਇਹ ਸੀ ਵੀ ਇੱਥੇ ਪਿਛਲੇ ਸਾਲ ਵੀ ਤਿੰਨ ਸੌ ਸਤਾਈ ਸੀ, ਪਿਛਲੇ ਸਾਲ ਤਿੰਨ ਸੌ ਸਤਾਈ ਇੱਥੋਂ ਸਾਢੇ ਅੱਠ ਵਿੱਘੇ ਦੇ ਵਿੱਚੋਂ ਉਣੰਜਾ ਕੁਆਂਟਲ ਹੋਏ ਸੀ, ਅਤੇ ਐਤਕੀ ਪਿੱਛੇ ਆ ਗਈ ਆ ਬੈਕ ਅਤੇ ਚੁਤਾਲੀ ਕੁਆਂਟਲ ਹੋਏ ਨੇ। ਵੀ ਇਹਦਾ ਮਤਲਬ ਦੂਈ ਵਾਰ ਦੀ ਜਿਹੜੀ ਸੀਡ ਦੀ ਰੇਸ਼ੋ ਸੀ ਉਹ ਆਪਦੀ ਘਟਾ ਗਿਆ ਤਿੰਨ ਸੌ ਸਤਾਈ ਦਾ। ਇਸੇ ਲਈ ਮੈਂ ਕਹਿਣਾ ਹੁੰਦਾ ਵੀ ਹਮੇਸ਼ਾ ਸੀਡ ਆ ਜਿਹੜਾ ਬਦਲ ਕੇ ਲਾ ਕੇ ਦੇਖਿਆ ਕਰੀਏ। ਅਤੇ ਹੋਈ ਤਾਂ ਇਹ ਵੀ ਵਧੀਆ, ਪਰ ਪਿਛਲੇ ਸਾਲ ਨਾਲੋਂ ਤਿੰਨ ਸੌ ਸਤਾਈ ਪਿੱਛੇ ਆ ਗਈ ਆ। ਅਤੇ ਦੂਜਾ ਇੱਧਰ ਇੱਥੇ ਲੱਗੀ ਵੀ ਸੀ ਦੋ ਸੌ ਬਾਈ, ਅਤੇ ਕਣਕ ਦਾ ਝਾੜ ਇਹ ਪਛੇਤੀ ਸੀ, ਪਛੇਤੀ ਕਰਕੇ ਇਹਦੇ 'ਚ ਦੇਖਿਆ ਗਿਆ ਥੋੜ੍ਹਾ ਮਾਜੂ ਦਾਣਾ ਹੋਣ ਕਰਕੇ ਇੱਥੇ ਆ ਜਿਹੜੀ ਇਹ ਥੋੜ੍ਹੀ ਡਾਊਨ ਆਈ ਆ। ਅਤੇ ਜੇ ਜਗ੍ਹਾ ਦੀ ਗੱਲ ਕਰੀਏ ਤਾਂ ਚੌਦਾਂ ਕੁ ਵਿੱਘੇ ਜਗ੍ਹਾ ਸ਼ਾਇਦ ਇਹ, ਤਾਂ ਇੱਥੋਂ ਸੱਤਰ ਇਕਹੱਤਰ ਕੁ ਕੁਆਂਟਲ ਹੋਏ ਨੇ। ਇਹਦੇ ਨਾਲੋਂ ਘਟੀ ਆ ਅਗੇਤੀ ਨਾਲੋਂ ਤਿੰਨ ਸੌ ਸਤਾਈ, ਹੋਰ ਵੀ ਜਿੱਥੇ ਜਿੱਥੇ ਲੱਗੀ ਵੀ ਸੀ। ਅਗੇਤੀ ਨੇ ਥੋੜ੍ਹਾ ਤਿੰਨ ਸੌ ਸਤਾਈ ਨੇ ਵੱਧ ਝਾੜ ਦਿੱਤਾ ਹੈ। ਅਤੇ ਇਹ ਲੇਟ ਸੀ ਉੱਦਾਂ ਵੀ ਦਸ ਨਵੰਬਰ ਦੇ ਆਸ ਸੀ, ਇਹ ਉਨੱਤੀ ਅਕਤੂਬਰ ਦੇ ਆ ਕਰੀਬ ਸੀ। ਸੋ ਬਾਕੀ ਤੁਸੀਂ ਲਾ ਲਿਓ ਆਈਡੀਆ। ਪਛੇਤੀ ਕਣਕ ਤਾਂ ਦੇਖਿਆ ਕਿਸੇ ਨੇ ਰਿਜ਼ਲਟ ਹੀ ਨਹੀਂ ਦਿੱਤਾ, ਅਗੇਤੀ ਨੇ ਦਿੱਤਾ ਹੈ। ਸੋ ਚਾਰ ਪੰਜ ਨਵੰਬਰ ਤੱਕ ਕਣਕ ਦਾ ਕੰਮ ਆ ਜਿਹੜਾ ਮੁਕਾ ਲਿਆ ਕਰੋ।